ਮੇਰਾ ਨਾਮ ਅਮ੍ਰਿਤਪਾਲ ਸਿੰਘ ਅਸਿਸਟੈਂਟ ਇੰਸ펙ਟਰ ਫੂਡ ਡਿਸਟ੍ਰਿਕਟ ਐਡਮਿਨ ਪੋਸਟਿੰਗ ਹੈ ਮੇਰੇ ਨਾਲ ਫੂਡ ਸੇਫਟੀ ਆਫੀਸਰ ਹੈ ਨਵੀਪ ਸਿੰਘ ਐਂਡ ਸੁਦੀਪ ਸਿੰਘ ਲਾ ਜੀ ਜਿਹੜਾ ਸੈਂਪਲ ਭਰੇ ਆ ਰਹੇ ਆ ਜੀ ਠੀਕ ਹਾਂ ਜੀ ਆਮ ਨਰਮਲ ਡੈਰੀ ਹੈ ਜਿਹੜੀ ਕਿਥੋਂ ਦੀ ਦੇਖਦਾ ਹਾਂ ਮੈਂ ਮੌਕੇ ਤੇ ਫੂਡ ਸੇਫਟੀ ਵੈਨ ਹੈਗੀ ਆਪਣੇ ਕੋਲੇ ਇਹਨਾਂ ਦਾ ਮਨੀਪ ਦਾ ਸੈਂਪਲ ਲਿੱਤਾ ਜੋ ਕਿ ਫੂਡ ਲੈਬ ਕਰਮ ਦੇ ਵਿੱਚ ਜਾਊਗਾ ਜਿਹੜਾ ਬੇਸਿਕ ਟੈਸਟ ਹੋਵੇ ਅਸੀਂ ਫੂਡ ਸੇਫਟੀ ਵੈਨ ਦੇ ਵਿੱਚ ਕਰ ਚੁੱਕੇ ਹਾਂ ਮਿਲਕ ਦਾ ਹੈਗਾ ਤੁਹਾਡੇ ਸਾਹਮਣੇ ਕਿਹਦਾ ਟੈਸਟ ਕੋਈ 10 ਮਿੰਟ ਦੇ ਵਿੱਚ ਰਿਪੋਰਟ ਆ ਗਈ ਹੈ ਕੀ ਜਿਹੜੀ ਵੀ ਇਹਦਾ ਵੀ ਠੀਕ ਪਾਈ ਗਈ ਹੈ ਕੋਈ ਕਲਕੂਲੇਸ਼ਨ ਨਹੀਂ ਹੈਗੀ ਇਹਦੇ ਵਿੱਚ ਦੋਦੇ ਵਿੱਚ ਤੇ ਹਰੇ ਦਿਨ ਚੱਲ ਰਹੇ ਨੇ ਕੋਨੋ 20% ਇੰਕ੍ਰੀਸ ਕਰਨੇ ਕਿਹਾ ਗਿਆ ਲੈ ਸਾਡੀ ਰੂਟੀਨ ਦੇ ਵਿੱਚ ਸਾਨੂੰ ਹੈੱਡਕ quarter ਤੋਂ ਵੀ ਪੂਰੇ ਉਹਨਾਂ ਦੇ ਆਈਏ ਪੂਰਾ ਪਰਫਾਰਮਾ ਆਇਆ ਜਿਹੜੇ ਜਿਹੜੇ ਕੁਕਿੰਗ ਆਇਲ ਦਾ ਮੇਨਲੀ ਫੋਕਸ ਸਿਲਕਨ ਮਿਲਕ ਮਿਲਕ ਪ੍ਰੋਡਕਟ ਲਾਊਗਾ ਸਾਡਾ ਪਨੀਰ ਕੋਆ ਜੋ ਵੀ ਆ ਰਿਹਾ ਤੇ ਹਲਵਾਈਆਂ ਨਾਲ ਵੀ ਮੀਟਿੰਗ ਕੀਤੀ ਜਾ ਰਹੀ ਹੈ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਸੰਪੈਕਟਿਕ ਤੇ ਕਲਰ ਜਿਹੜੇ ਹੈਗੇ ਐ ਕਿਹੜੇ ਕਲਰ ਯੂਜ਼ ਕੀਤੇ ਜਾਓ ਫਾਰ ਐਗਜ਼ਾਮਪਲ ਚੰਪੀਅਨ ਮੈਂ ਜਿਹੜੀ ਹੈਗੀ ਹੈ ਪਿੰਡ ਵਾਲੇ ਜੋ ਵੀ ਮੈਂਬਰ ਹੈਗੇ ਜਾਂ ਬਸਟੈਂਡ ਦੇ ਬੈਕਸਾਈਡ ਦੇ ਵਿੱਚ ਵੀ ਹੈਗੇ ਆ ਉਹ ਰੰਗ ਤੋਂ ਉਹਨਾਂ ਨੂੰ ਵੀ ਰੋਕਿਆ ਗਿਆ ਜੇ ਕਰੂਗਾ ਤਾਂ ਉਹਨਾਂ ਦਾ ਸਾਨੂੰ ਨਹੀਂ ਕਰਨੀ ਕੀਤੀ ਜਾਊਗੀ ਤੇ ਬਾਕੀ ਸਾਡੇ ਨਾਕੇ ਲੱਗਣੇ ਆ ਜਿਹੜੇ ਸਵੇਰ ਸ਼ਾਮ ਲੱਗਣਗੇ ਕਿਵੇਂ ਕਰਨੀ ਵਾਲਾ ਹੈਗਾ ਜੱਟ चौहान ਆਏਗਾ ਹਰਿਆਣੇ ਤੋਂ ਆ ਗਿਆ ਆਪਣਾ ਪਟਿੰਡੇ ਦਾ ਮੇਨਲੀ ਬੋਟਰ ਡੂਮ ਵਾਲੀ ਪੈਰੀਅਰ ਹੈਗਾ ਦਾ ਹਰਿਆਣੇ ਨਾਲ ਲੱਗਦਾ ਉੱਥੇ ਵੀ ਅਸੀਂ ਨਾਕੇ ਲਾਣੇ ਆਗੇ ਕਿਹੜੀ ਕਿਹੜੀ ਚੀਜ਼ਾਂ ਜਿੱਤੇ ਜਿਹੜੀ ਹੈ ਕੋਈ ਚੱਕੇ ਤਕੀਬ ਇਸ ਤਰੀਕੇ ਤੇ ਜਿਹੜੇ ਚ ਮਿਲਕ ਦਾ ਲਿੱਤਾ ਸੈਂਪਲਿਕ ਆ ਪਨੀਰ ਦਾ ਸੈਂਪਲ ਲਿੱਤਾ ਜਿਹੜਾ ਪਨੀਰ ਦੇ ਬੇਸਿਕ ਹੈ ਉਹ ਟੈਸਟ ਲਵਾਉਣਾ ਚਾਹੀਦਾ ਮਿਲਕ ਦਾ ਵੀ ਲਾਤਾ ਦੇ ਅਗਲੇ ਜਿਹੜੇ ਕੋਈ ਇੱਕ ਦੋ ਟੈਸਟ ਹੈ ਉਹ ਫੂਡ ਆਪਣੀ ਲੈਬ ਹੈ ਖੜੜ ਹਾਂ ਲੋਕਾਂ ਦੀ ਜਿਹੜੀ ਹਿੰਮਿਸ਼ਾ ਹੁੰਦੀ ਦੁੱਧ ਵਿੱਚ ਵੀ ਉਹਨੇ ਮਿਲਾਵਟ ਹੋ ਜਾਂਦੀ ਹੈ ਕਿਤਨਾ ਮਿਲਾਵਟ ਹੋਏ ਦੁੱਧ ਵਿੱਚ ਤੋਂ ਵਿੱਚ ਇਸ ਤਰ੍ਹਾਂ ਦੀ ਮਿਲਾਵਟ ਫਾਰ ਇਗਜ਼ਾਮਪਲ ਕੇਸ ਜ਼ਿਆਦਾਤਰ ਜਿਹੜੇ ਹੈਗੇ 96% 99% ਤੋਂ ਸਬਸਟੈਂਡਰ ਦੇ ਕੇ ਸਾਰੇ ਸਬਸਟੈਂਡਰ ਫਾਰ ਇਗਜ਼ਾਮਪਲ ਦੁੱਧ ਦੇ ਵਿੱਚ ਪਾਣੀ ਹੈ ਫੈਟ ਘਟਾਈ ਜਾਂਦੀ ਹੈ ਕਈ ਵਾਰੀ ਪਿੱਛੋਂ ਹੀ ਕਰੀਮ ਕਢਵਾ ਲੈਂਦੇ ਦੁੱਧ ਦੀ ਜਾਂ ਕੁਝ ਵੀ ਹੈ ਉਹ ਉਹ ਆ ਰਹੀ ਹੈ ਮੋਸਟਲੀ ਆਪਣੇ ਪੈਕਿੰਗ ਵੀ ਵਿਕ ਰਿਆ ਪੈਕਿੰਗ ਦੇ ਵਿੱਚ ਤੁਸੀਂ ਕਹਿ ਕੇ ਵੇਚ ਸਕਦੇ ਹੋ ਕਿੰਨੇ ਕੁ ਫੈਟ ਵਾਲਾ ਦੁੱਧ ਹੈ ਤੁਹਾਨੂੰ ਚਾਹੀਦਾ ਤੁਸੀਂ ਪੜੋਗੇ ਉੱਤੇ ਲਿਖਿਆ ਹੁੰਦਾ ਕਿ ਟੋਨ ਗਲਕਟਮ ਤੇਰੇ ਵਿੱਚ ਪਰ ਜਿਹੜਾ ਜਿਆਦਾ ਮਿਲਾਵਟ ਹੈਗੀ ਹੈ ਮਸਟਰਡ ਔਇਲ ਹੈ ਜਿਵੇਂ ਪਾਮ ਔਇਲ ਬਣਾ ਪਾ ਦਿੰਦੇ ਆ ਪਟਾਈਆਂ ਦੇ ਵਿੱਚ ਕਲਰ ਕਈ ਵਾਰੀ ਲੋਕੀ ਵੀ ਨਹੀਂ ਅਵੇਅਰ ਹੈਗੇ ਛੋਟੇ ਜਿਹੜੇ ਹੈਗੇ ਐਫ ਬੀਓ ਹੈ ਜਿਹੜੇ ਛੋਟੇ ਦੁਕਾਨਦਾਰ ਹੈ ਉਹ ਵੇਰ ਨਹੀਂ ਹੁੰਦੇ ਕਿਉਂਕਿ ਉਹ ਕਹਿੰਦੇ ਅਸੀਂ ਦੋ ਦਿਨ ਦਿਨ ਅੱਡਾ ਲਾਣਾ ਅਸੀਂ ਪਿੱਛੋਂ ਮਠਾਈ ਮੰਗਾ ਲਈ ਉਸ ਇਸ ਕਰਕੇ ਅਸੀਂ ਉਹਨਾਂ ਦੀ ਲਾਇਸੈਂਸ ਤੇ ਰਜਿਸਟ੍ਰੇਸ਼ਨ ਕਰ ਰਹੇ ਹਾਂ ਜਿਹੜੀ ਕਿ ਸਾਨੂੰ ਉਹ ਟਰੈਕ ਕੀਤਾ ਜਾਣ ਕਿਹੜੇ ਕਿਹੜੇ ਬੰਦੇ ਇੱਥੇ ਆ ਗਏ ਕਈ ਵਾਰ ਮੌਕੇ ਤੇ ਫੈਸਟੀਵਲ ਸੀਜ਼ਨ ਦੇ ਵਿੱਚ ਆ ਕੇ ਬੱਸ ਸਟੈਂਡ ਜਾ ਕੇ ਕਿਹੜੇ ਪੁਆਇੰਟ ਆ ਗਿਆ ਉਹ ਬਾਰੂ ਮਠਾਈ ਲੈ ਲੈਂਦੇ ਆ ਉਸ ਕਰਕੇ ਉਹਨਾਂ ਨੂੰ ਆਮ ਲੋਕਮੀ ਜਿਹੜੀ ਉਹ ਵੀ ਆਪਣਾ ਸੇਫਟੀ ਕਿਟਰ ਚੈੱਕ ਕਰਾਉਂਦੀ ਸਾਡੇ ਕੋਲੇ ਫੂਡ ਸੇਫਟੀ ਵੈਨ ਹੈ ਜਿਹੜੀ ਕੀ ਹੈਗੀ ਆ ਮੰਡੇ ਟੂ ਸੈਚਰਡੇ ਸੰਡੇ ਵੀ ਉਹ ਓਪਨ ਹੈ ਤੇ ਹੈਗੀ ਹੈ ਐਲਟੀ ਹੈਗੇ ਆ ਗੁਰਦੀਪ ਸਿੰਘ ਹੈਗੇ ਆ ਸਾਡੇ ਉਸੇ ਦੇ ਵਿੱਚ ਵੀ ਹੁੰਦੀ ਆ ਬਕਾਇਦਾ ਸਾਡਾ ਰੋਸਟਰਡ ਬਣਿਆ ਹੋਇਆ ਜੇ ਕਿਸੇ ਨੂੰ ਕੋਈ ਲੱਗਦਾ ਕਿ ਅਸੀਂ ਆ ਕਲੋਨੀ ਦੇ ਵਿੱਚ ਅਸੀਂ ਕੈਂਪ ਲੁਆਣਾ ਕਈ ਵਾਰੀ ਬੰਦਾ ਕਹਿੰਦਾ ਸੈਚਰਡੇ ਸੰਡੇ ਅਸੀਂ ਇੱਥੇ ਆਸੀ ਆਪਣੇ ਆਪਣੇ ਸਿਰਫ 50 ਰੁਪਏ ਦੇ ਕੇ ਆਪਣਾ ਕੋਈ ਵੀ ਸੈਂਪਲ ਹੈ ਸਾਡੀ ਫੂਡ ਸੈਫਟੀ ਬੋਰਡ ਤੋਂ ਮੰਗਵਾ ਲਈਏ ਵਿੱਚ ਜਿਹੜੀ ਅਸਲ ਜ਼ਿਆਦਾ ਤਕਰੀਬੀ ਵੀ ਕੀ ਅਰਗੈਨਿਕਲ ਰਹਿੰਦੇ ਉਹਨਾਂ ਦੇ ਟਾਈਮ ਟੈਂਪਰਡ ਸਟੈਂਡਿਡ ਰੈਡੀਮੇਡ ਕਲਰ ਬਾਹਰ ਨਹੀਂ ਉਹਨੂੰ ਕੀ ਨਹੀਂ ਚੱਲਦੀ ਮਠਾਈਆਂ ਦੇ ਵਿੱਚ ਜਿਹੜੀ ਜਿਹੜੇ ਪਰਮਿਟਿਡ ਕਲਰ ਹੈ ਉਹ ਯੂਜ਼ ਕੀਤੇ ਜਾਂਦੇ ਸੰਥੈਟਿਕ ਕਲਰ ਨਾ ਯੂਜ਼ ਕੀਤੇ ਜਾਂਦੇ ਜਿਵੇਂ ਪਰ ਮੋਸਟਲੀ ਜਿਹੜੀ ਰੈਪਿਊਟੇਸ਼ਨ ਦੁਕਾਨਾਂ ਹੈਗੀਆਂ ਉਹ ਕਿਉਂਕਿ ਉਹਨਾਂ ਦਾ ਚੰਗੀ ਦੁਕਾਨ ਹੈਗੀਆਂ ਉਹ ਤਾਂ ਪਰਮਿਟਿਡ ਹੀ ਯੂਜ਼ ਕਰਦੀ ਹੈ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਜਿਹੜੀਆਂ ਬਾਹਰੋਂ ਆਏ ਸਸਤੇ ਦੇ ਵਿੱਚ ਜਿਹੜੇ ਸਪਲਾਈ ਕਰਦੇ ਪਏ ਆ ਉਹਨਾਂ ਨੂੰ ਕੱਲਰ ਦੀ ਮਾਤਰਾ ਨਹੀਂ ਪਤਾ ਹੁੰਦਾ ਇਸ ਕਰਕੇ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਜਿਹੜੀਆਂ ਆਪਣੇ ਰਜਿਸਟਰਡ ਹੈਗੀਆਂ ਦੁਕਾਨਾਂ ਉਹਨਾਂ ਤੋਂ ਮਠਾਈ ਲਿੱਤੀਆਂ ਜਾਵੇ ਨਾ ਕਿ ਕੋਈ ਚੱਲਦੇ ਫਿਰਦੇ ਅੱਡੇ ਲੱਗਦੇ ਉਹਨਾਂ ਤੋਂ ਲਈ ਜਾਵੇ